ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ ਤੇ ਇਸ ਅਧਿਆਇ ਦੇ ਅਭਿਆਸ ਦੇ ਅਗਲੇ ਦੋ ਸਵਾਲ ਪੰਦਰਾਂ ਅਤੇ ਸੋਲਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਦੋਨੋਂ ਸੰਖਿਆਤਮਕ ਸਵਾਲ ਨੇ, ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ 'ਚ ਉਤਾਰ ਲਓ ਔਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰਕੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਦੂਜੀਆਂ ਜਮਾਤਾਂ ਦੀਆਂ ਤੇ ਦੂਜੇ ਵਿਸ਼ਿਆਂ ਦੀਆਂ ਹੋਰ ਵੀ ਬਹੁਤ ਸਾਰੀਆਂ ਪਲੇਲਿਸਟਾਂ ਮਿਲ ਜਾਣਗੀਆਂ। ਤੁਹਾਡੀ ਨੌਵੀਂ ਜਮਾਤ ਦੀਆਂ ਗਣਿਤ Punjabi Medium ਵਿੱਚ, ਮੈਥ ਇੰਗਲਿਸ਼ ਮੀਡੀਅਮ ਵਿੱਚ ਤੇ ਤੁਹਾਡੀ ਇੰਗਲਿਸ਼ ਦੀਆਂ ਗ੍ਰਾਮਰ, ਐਮ ਸੀ ਬੀ ਤੇ ਲਿਟਰੇਚਰ, ਸਾਰੀਆਂ ਪਲੇਲਿਸਟਾਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲਾ ਸਵਾਲ। ਕਹਿੰਦੇ ਇੱਕ ਪੱਥਰ ਨੂੰ ਚਾਲੀ ਮੀਟਰ ਪ੍ਰਤੀ ਸੈਕਿੰਡ ਦੇ ਮੁੱਢਲੇ ਵੇਗ, ਮੁੱਢਲਾ ਵੇਗ ਭਾਵ ਆਰੰਭਿਕ ਵੇਗ ਭਾਵ ਯੂ, ਠੀਕ ਹੈ, ਨਾਲ ਸਿੱਧਾ ਉੱਪਰ ਵੱਲ ਸੁੱਟਿਆ ਜਾਂਦਾ ਹੈ, ਉੱਪਰ ਨੂੰ ਸੁੱਟਿਆ ਗਿਆ। ਜੀ ਬਰਾਬਰ ਦਸ ਮੀਟਰ ਪ੍ਰਤੀ ਸੈਕਿੰਡ ਵਰਗ ਲੈਂਦੇ ਹੋਏ ਪਤਾ ਕਰੋ ਪੱਥਰ ਵੱਧ ਤੋਂ ਵੱਧ ਕਿੰਨੀ ਉਚਾਈ ਤੱਕ ਪਹੁੰਚਦਾ ਹੈ। ਠੀਕ ਹੈ, ਫਿਰ ਅਗਲੀ ਗੱਲ, ਕੁੱਲ ਵਿਸਥਾਪਨ ਕਿੰਨਾ ਹੈ ਅਤੇ ਪੱਥਰ ਦੁਆਰਾ ਕੁੱਲ ਦੂਰੀ ਕਿੰਨੀ ਹੈ, ਮਤਲਬ ਪੱਥਰ ਨੇ ਕਿੰਨੀ ਦੂਰੀ ਤੈਅ ਕੀਤੀ ਹੈ, ਇਹਦਾ ਮਤਲਬ ਹੈ। ਸੋ ਦਿੱਤਾ ਕੀ ਕੀ ਹੈ ਸਾਡੇ ਕੋਲ? ਯੂ ਆਰੰਭਿਕ ਵੇਗ ਜਾਂ ਮੁੱਢਲਾ ਵੇਗ ਚਾਲੀ ਮੀਟਰ ਪ੍ਰਤੀ ਸੈਕਿੰਡ, ਉੱਪਰ ਜਾ ਕੇ ਬੱਚਿਓ ਉਹਦੀ ਜਿਹੜੀ ਵੇਗ ਹੈਗਾ ਸਿਫਰ ਹੋ ਜਾਏਗਾ ਕਿ ਉੱਪਰ ਜਿਹੜੇ ਸੁੱਟਿਆ ਜਾਏਗਾ ਘਟਦਾ ਜਾਏਗਾ ਘਟਦਾ ਜਾਏਗਾ, ਕਿਉਂਕਿ ਜਿਹੜਾ ਵੇਗ ਹੈਗਾ, ਪ੍ਰਵੇਗ ਹੈਗਾ, ਉਹਦੀ ਪੁੱਠੀ ਦਿਸ਼ਾ ਚੱਲਦਾ ਪਿਆ। ਸੋ ਇਹ ਵੀ ਜ਼ੀਰੋ ਹੋ ਜਾਏਗਾ। ਤੇ ਹੁਣ ਅਸੀਂ ਇਹ ਵਾਲਾ ਸੂਤਰ ਵਰਤਾਂਗੇ, ਠੀਕ ਹੈ ਜੀ, v ਦਾ ਵਰਗ ਘਟਾਓ u ਦਾ ਵਰਗ ਬਰਾਬਰ ਦੋ ਜੀ ਐਸ। ਲਓ ਜੀ, ਸੋ ਦਿੱਤਾ ਹੈ u ਬਰਾਬਰ ਚਾਲੀ ਮੀਟਰ ਪ੍ਰਤੀ ਸੈਕਿੰਡ, v ਬਰਾਬਰ u, g ਬਰਾਬਰ ਦਸ ਮੀਟਰ ਪ੍ਰਤੀ ਸੈਕਿੰਡ ਵਰਗ, ਅਤੇ ਅਸੀਂ ਜਾਣਦੇ ਹਾਂ ਕਿ v ਵਰਗ ਘਟਾਓ u ਵਰਗ ਬਰਾਬਰ ਦੋ ਜੀ ਐਸ। ਸੋ ਫਿਰ ਇੱਥੇ ਲਿਖ ਦਿੱਤਾ ਲੜੀ ਜੋੜਨ ਲਈ। ਸੋ v ਸਿਫਰ, u ਚਾਲੀ, ਦੋ g ਘਟਾਓ ਦਸ। ਕਿਉਂ? ਕਿਉਂਕਿ ਬੱਚਿਓ ਜਿਹੜਾ ਇਹ ਪੱਥਰ ਉੱਪਰ ਨੂੰ ਸੁੱਟਿਆ ਗਿਆ ਤੇ ਪ੍ਰਵੇਗ ਜਿਹੜਾ ਹੈ g ਹੈਗਾ ਉਹ ਥੱਲੇ ਲੱਗਦਾ ਪਿਆ, ਠੀਕ ਹੈ ਨਾ। ਇਹਦਾ ਸੰਖਿਆਤਮਕ ਮੁੱਲ ਦਸ ਹੈਗਾ, ਪਰ ਚਿੰਨ੍ਹ ਇਹਦਾ ਰਿਣਾਤਮਕ ਲੱਗੇਗਾ ਕਿਉਂਕਿ ਵੇਗ ਦੀ ਦਿਸ਼ਾ ਉੱਪਰ ਹੈ ਤੇ ਪ੍ਰਵੇਗ ਦੀ ਦਿਸ਼ਾ ਥੱਲੇ ਵਾਲੇ ਪਾਸੇ ਹੈਗੀ ਹੈ। ਸੋ ਐਸ, ਸੋ ਇਹ ਬਣ ਗਿਆ ਬੱਚਿਓ ਦੋ ਘਟਾਓ ਦਸ ਰਿਣਾਤਮਕ ਤੇ ਬਣਿਆ ਰਿਣਾਤਮਕ ਵੀ ਐਸ, ਤੇ ਸਿਫਰ ਹਟ ਜਾਏਗਾ, ਘਟਾਓ ਚਾਲੀ ਵਰਗ ਬਰਾਬਰ ਘਟਾਓ ਵੀ ਦਾ ਐਸ, ਵੀ ਐਸ। ਸੋ ਇਹ ਬੱਚਿਓ ਕੱਟ ਜਾਏਗਾ ਰਿਣਾਤਮਕ ਚਿੰਨ੍ਹ ਤੇ।
ਠੀਕ ਹੈ। ਤੇ ਹੁਣ ਇਹ ਬਣ ਗਿਆ ਤੁਹਾਡਾ ਚਾਲੀ ਦਾ ਵਰਗ ਬਣ ਗਿਆ ਸੋਲਾਂ ਸੌ, ਤੇ ਐਸ ਹੈਗਾ ਤੇ ਸੋਲਾਂ ਚਾਲੀ ਵਰਗ ਭਾਵ ਸੋਲਾਂ ਸੌ ਬਟਾ ਵੀਹ, ਸੋਲਾਂ ਸੌ ਬਟਾ ਵੀਹ, ਇੱਕ ਸਿਫਰ ਨਾਲ ਇੱਕ ਸਿਫਰ ਕੱਟ ਗਿਆ ਤੇ ਇਹ ਦੋ ਨਾਲ ਦੋ ਅੱਠੇ ਸੋਲਾਂ ਤੇ ਸਿਫਰ ਅੱਸੀ ਆ ਗਿਆ। ਇਹ ਆ ਗਈ ਬੱਚਿਓ ਉਚਾਈ। ਸੋ ਵੱਧ ਤੋਂ ਵੱਧ ਸਰ ਕੀਤੀ ਉਚਾਈ ਬਰਾਬਰ ਅੱਸੀ ਮੀਟਰ। ਹੁਣ ਜ਼ਮੀਨ ਤੇ ਵਾਪਸ ਆਉਂਦੇ ਤੈਅ ਕੀਤੀ ਦੂਰੀ ਬਰਾਬਰ ਸਰ ਕੀਤੀ ਦੂਰੀ, ਜਿੰਨਾ ਉੱਪਰ ਗਿਆ ਉਨਾ ਹੀ ਥੱਲੇ ਆਏਗਾ, ਬਰਾਬਰ ਅੱਸੀ ਮੀਟਰ। ਪੱਥਰ ਦੁਆਰਾ ਤੈਅ ਕੀਤੀ ਕੁੱਲ ਦੂਰੀ ਬਰਾਬਰ ਅੱਸੀ ਜਮ੍ਹਾਂ ਅੱਸੀ ਬਰਾਬਰ ਇੱਕ ਸੌ ਸੱਠ ਮੀਟਰ। ਸੋ ਕੁੱਲ ਦੂਰੀ ਇੱਕ ਸੌ ਸੱਠ ਮੀਟਰ ਤੇ ਵਿਸਥਾਪਨ ਬੱਚਿਓ ਉੱਪਰ ਨੂੰ ਅਸੀਂ ਲੈ ਲਾਂਗੇ ਅੱਸੀ ਧਨਾਤਮਕ ਤੇ ਥੱਲੇ ਨੂੰ ਵਿਸਥਾਪਨ ਲਵਾਂਗੇ ਤੇ ਥੱਲੇ ਨੂੰ ਜਿਹੜਾ ਇਹ ਦੂਰੀ ਹੈਗੀ ਉਹ ਲਵਾਂਗੇ ਘਟਾਓ ਅੱਸੀ। ਸੋ ਕਿਉਂਕਿ ਉਹ ਅੰਤਿਮ ਜਿਹੜੀ ਸਥਿਤੀ ਸੀਗੀ ਉਹ ਆਰੰਭਿਕ ਸਥਿਤੀ ਦੇ ਨਾਲ ਮੇਲ ਖਾ ਗਈ, ਭਾਵ ਥੱਲਿਓਂ ਦੀ ਉੱਪਰ ਸੁੱਟਿਆ ਗਿਆ ਤੇ ਉੱਪਰ ਵਾਪਸ ਉਸੀ ਹੀ ਸਥਿਤੀ ਵਿੱਚ ਪੱਥਰ ਆ ਗਿਆ। ਸੋ ਅੱਸੀ ਜਮ੍ਹਾਂ ਰਿਣਾਤਮਕ ਅੱਸੀ ਬਰਾਬਰ ਸਿਫਰ। ਸੋ ਵਿਸਥਾਪਨ ਹੋ ਗਿਆ ਸਿਫਰ, ਦੂਰੀ ਹੋ ਗਈ ਇੱਕ ਸੌ ਸੱਠ ਮੀਟਰ ਤੇ ਵੱਧ ਤੋਂ ਵੱਧ ਉਚਾਈ ਤੈਅ ਕੀਤੀ ਹੋ ਗਈ ਅੱਸੀ ਮੀਟਰ। ਠੀਕ ਹੈ। ਹੁਣ ਅਗਲਾ ਸਵਾਲ, ਧਰਤੀ ਅਤੇ ਸੂਰਜ ਵਿਚਕਾਰ ਗੁਰੂਤਾ ਆਕਰਸ਼ਣ ਦਾ ਬਲ ਪਤਾ ਕਰੋ। ਦਿੱਤਾ ਹੈ ਧਰਤੀ ਦਾ ਪੁੰਜ ਇੰਨਾ, ਸੂਰਜ ਦਾ ਪੁੰਜ ਇੰਨਾ ਤੇ ਦੋਨਾਂ ਵਿਚਕਾਰ ਔਸਤ ਦੂਰੀ ਇੰਨੀ। ਠੀਕ ਹੈ ਜੀ, ਆਓ ਕਰੀਏ। ਇਹ ਅੰਕੜੇ ਸਾਰੇ ਦਿੱਤੇ ਹੋਏ ਨੇ, ਹੁਣ ਇਹਦੇ ਆਧਾਰ ਤੇ ਅਸੀਂ ਇਹ ਕਰਦੇ ਹਾਂ, ਬੜਾ ਸੌਖਾ ਹੈ। ਦਿੱਤਾ ਹੈ ਸੂਰਜ ਦਾ ਪੁੰਜ ਐਮ ਬਰਾਬਰ ਇੰਨਾ, ਧਰਤੀ ਦਾ ਪੁੰਜ ਛੋਟਾ ਐਮ ਲੈ ਲੈਂਦੇ ਹਾਂ ਕਿਉਂਕਿ ਸੂਰਜ ਵੱਡਾ ਹੈ, ਧਰਤੀ ਛੋਟੀ ਹੈ, ਸੋ ਇਹਨੂੰ ਵੱਡਾ ਐਮ ਲਵਾਂਗੇ, ਇਹਨੂੰ ਛੋਟਾ ਐਮ ਲਵਾਂਗੇ, ਬਰਾਬਰ ਛੇ ਗੁਣਾ ਦਸ ਦੀ ਘਾਤ ਚੌਵੀ। ਇਹ ਦੇਖੋ ਬੱਚਿਓ, ਇਹ ਦੇਖੋ ਇਹ ਤੀਹ ਹੈਗਾ ਤੇ ਇੱਥੇ ਚੌਵੀ ਹੈਗਾ, ਛੇ ਸਿਫਰਾਂ ਦਾ ਫਰਕ ਹੈ, ਭਾਵ ਕਰੀਬ ਦਸ ਲੱਖ। ਠੀਕ ਹੈ ਨਾ, ਇੱਕ ਲੱਖ 'ਚ ਪੰਜ ਸਿਫਰਾਂ ਹੁੰਦੀਆਂ, ਸੋ ਦਸ ਲੱਖ ਗੁਣਾ ਵੱਡਾ ਹੈਗਾ, ਦਸ ਕੀ ਬਲਕਿ ਤੇਰਾਂ ਕੁ ਲੱਖ ਗੁਣਾ ਵੱਡਾ ਹੈਗਾ, ਕਿਉਂਕਿ ਇੱਥੇ ਛੇ ਹੈਗਾ, ਇੱਥੇ ਦੋ ਹੈਗਾ। ਠੀਕ ਹੈ ਨਾ। ਸੋ ਇਹ ਜਿਹੜੇ ਅਸੀਂ ਦੇਖਦੇ ਹਾਂ ਤੇ ਤੇਰਾਂ ਲੱਖ ਗੁਣਾ ਵੱਡਾ ਇਹ ਅਸੀਂ ਛੋਟੇ ਹੁੰਦੇ ਪੜ੍ਹਿਆ ਹੋਇਆ। ਸੋ ਇਹ ਜਿਹੜੇ ਅਸੀਂ ਇਹਨੂੰ ਮਤਲਬ ਛੇ ਨੂੰ ਇਹ ਦੋ ਇੱਥੋਂ ਦੀ ਲੈ ਲਵੋ ਇੱਕ ਸਿਫਰ ਤੇ ਛੇ ਕਮ ਛੇ, ਛੇ ਤੀਹ ਅਠਾਰਾਂ ਬਣ ਜਾਂਦਾ ਤੇਰਾਂ, ਤੇ ਪੰਜ ਸਿਫਰਾਂ ਇਹ ਲਾ ਲਓ ਇੱਥੋਂ ਦੀ, ਇਹ ਬਣ ਜਾਂਦਾ ਬੱਚਿਓ ਕਰੀਬ ਤੇਰਾਂ ਲੱਖ ਗੁਣਾ ਵੱਡਾ ਹੈ ਧਰਤੀ ਤੋਂ ਸਾਡਾ ਸੂਰਜ, ਉਹਦਾ ਭਾਰ। ਠੀਕ ਹੈ ਨਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨਾ ਮਤਲਬ ਕਿ ਉਹ ਉਹਦਾ ਇਹ ਉਹ 'ਚ ਤਾਕਤ ਹੋਣੀ ਹੈ ਉਹ ਮਤਲਬ ਆਪਣੇ ਵੱਲ ਖਿੱਚਣ ਦੀ। ਸੋ ਦੋਨਾਂ ਵਿਚਕਾਰ ਔਸਤ ਦੂਰੀ ਇੰਨੀ ਹੈਗੀ ਦਿੱਤੀ ਹੋਈ ਉਹਨਾਂ ਨੇ। ਠੀਕ ਹੈ। ਹੁਣ ਗੁਰੂਤਾ ਆਕਰਸ਼ਣ ਸਥਿਰਾਂਕ ਇਹ ਵੀ ਸਾਨੂੰ ਉਹ ਦੇ ਦੇਣਗੇ, ਇੰਨਾ ਮੁੱਲ ਦਿੱਤਾ ਹੋਏਗਾ ਸਾਨੂੰ ਛੇ ਪੁਆਇੰਟ ਸੱਤ ਗੁਣਾ ਦਸ ਦੀ ਘਾਤ ਘਟਾਓ ਗਿਆਰਾਂ। ਹੁਣ ਦੋਨਾਂ 'ਚ ਗੁਰੂਤਾਕਰਸ਼ਣ ਬਲ F ਬਰਾਬਰ ਇਹ ਸੂਤਰ ਹੈ ਜੀ ਐਮ ਐਮ ਬਟਾ ਡੀ ਦਾ ਵਰਗ। ਹੁਣ ਮੁੱਲ ਪਾਉਂਦੇ ਹਾਂ, ਜੀ ਦਾ ਮੁੱਲ ਇਹ ਪਾਤਾ, ਤੇ ਵੱਡੇ ਐਮ ਦਾ ਮੁੱਲ ਪਾਤਾ ਇਹ ਵਾਲਾ, ਠੀਕ ਹੈ, ਤੇ ਇਹ ਧਰਤੀ ਦਾ ਪਾਤਾ ਤੇ ਥੱਲੇ ਡੀ ਇੱਕ ਪੁਆਇੰਟ ਪੰਜ ਗੁਣਾ ਦਸ ਦੀ ਘਾਤ ਗਿਆਰਾਂ ਪੂਰੇ ਦਾ ਵਰਗ। ਜਿਹੜੇ ਪੂਰੇ ਦਾ ਵਰਗ ਕਰਤਾ ਬੱਚਿਓ, ਪੰਦਰਾਂ ਦਾ ਵਰਗ ਹੁੰਦਾ ਦੋ ਸੌ ਪੱਚੀ। ਸੋ ਕਿਉਂਕਿ ਇੱਕ ਪੁਆਇੰਟ ਪੰਜ ਆ ਗਿਆ ਤੇ ਦੋ ਪੁਆਇੰਟ ਦੋ ਪੰਜ ਹੋ ਜਾਏਗਾ ਤੇ ਗਿਆਰਾਂ ਦੂਣਾ ਬਾਈ, ਇੱਥੇ ਬਾਈ ਦੀ ਘਾਤ ਆ ਜਾਏਗੀ। ਹੁਣ ਬੱਚਿਓ ਅਸੀਂ ਇਹਨਾਂ ਨੂੰ ਕਰਦੇ ਹਾਂ ਛੇ ਪੁਆਇੰਟ ਸੱਤ ਨੂੰ ਦੋ ਨਾਲ ਤੇ ਛੇ ਨਾਲ, ਛੇ ਦੂਣੀ ਬਾਰਾਂ, ਬਾਰਾਂ ਸੱਤੇ ਚੁਰਾਸੀ, ਚਾਰ, ਬਾਰਾਂ ਛੇ ਬਹੱਤਰ, ਅੱਠ ਅੱਸੀ, ਅੱਸੀ ਪੁਆਇੰਟ ਚਾਰ ਤੇ ਇਹ ਹੋ ਗਿਆ। ਇਹ ਛੇ ਨੂੰ ਦੋ ਨੂੰ ਤੇ ਛੇ ਪੁਆਇੰਟ ਸੱਤ ਨੂੰ ਗੁਣਾ ਕੀਤਾ। ਤੇ ਹੁਣ ਬੱਚਿਓ ਆਧਾਰ ਇੱਕੋ ਹੀ ਹੈ, ਦਸ ਦਸ ਦਸ, ਤੇ ਬੱਚਿਓ ਗੁਣਾ ਹੋ ਰਿਹਾ ਤੇ ਸਾਰੀ ਘਾਤਾਂ ਜੁੜ ਜਾਣਗੀਆਂ। ਸੋ ਦਸ ਘਟਾਓ ਗਿਆਰਾਂ ਹੈਗਾ ਹੀ ਹੈ, ਜਮਾ ਤੀਹ ਜਮਾ ਚੌਵੀ ਜਮਾ ਤੀਹ ਜਮਾ ਚੌਵੀ। ਸੋ ਤੀਹ ਚੋਂ ਗਿਆਰਾਂ ਗਿਆ, ਕਿੰਨਾ ਹੋ ਗਿਆ ਬੱਚਿਓ? ਉੱਨੀ। ਉੱਨੀ ਜਮਾ ਚੌਵੀ ਕਿੰਨਾ ਹੋ ਗਿਆ? ਤਰਤਾਲੀ। ਠੀਕ ਹੈ। ਸੋ ਇਹ ਬਣ ਗਿਆ ਇਹ ਤੇ ਅੱਸੀ ਪੁਆਇੰਟ ਚਾਰ ਨੂੰ ਜਿਹੜੇ ਦੋ ਪੁਆਇੰਟ ਦੋ ਪੰਜ ਨਾਲ ਭਾਗ ਕੀਤਾ ਤੇ ਆ ਗਿਆ ਪੈਂਤੀ ਪੁਆਇੰਟ ਛੇ, ਤੇ ਇੱਥੇ ਰਹਿ ਗਿਆ ਸਾਡੇ ਕੋਲ ਦਸ, ਇੱਥੇ ਬਣੇ ਸੀ ਤਰਤਾਲੀ, ਤੇ ਥੱਲੇ ਹੈਗਾ ਤੇ ਉੱਪਰ ਆ ਕੇ ਘਟਾਓ ਹੋ ਜਾਏਗਾ, ਤਰਤਾਲੀ ਘਟਾਓ ਬਾਈ। ਠੀਕ ਹੈ। ਫਿਰ ਪੈਂਤੀ ਪੁਆਇੰਟ ਛੇ ਗੁਣਾ ਤੇ ਤਰਤਾਲੀ ਚੋਂ ਬਾਈ ਗਿਆ ਇੱਕੀ। ਤੇ ਹੁਣ ਇਹਨੂੰ ਅਸੀਂ ਮਿਆਰੀ ਰੂਪ 'ਚ ਲਿਖ ਲੈਂਦੇ ਹਾਂ। ਮਿਆਰੀ ਰੂਪ 'ਚ ਲਿਖਣ ਦਾ ਮਤਲਬ ਹੁੰਦਾ ਵੀ ਇਹ ਜਿਹੜਾ ਮੁੱਲ ਹੈਗਾ ਇਹ ਦਸ ਤੋਂ ਘੱਟ ਹੋਣਾ ਚਾਹੀਦਾ। ਸੋ ਇਹਨੂੰ ਇੱਥੇ ਲੈ ਗਿਆ ਤਿੰਨ ਪੁਆਇੰਟ, ਠੀਕ ਹੈ। ਸੋ ਇੱਕ ਸਿਫਰ ਨੂੰ ਇੱਥੇ ਕਰਤਾ, ਇਹ ਛੋਟਾ ਕਰਤਾ ਤੇ ਇੱਧਰੋਂ ਬਾਈ ਕਰ ਦਾਂਗੇ। ਸੋ ਤਿੰਨ ਪੁਆਇੰਟ ਪੰਜ ਛੇ ਗੁਣਾ ਦਸ ਦੀ ਘਾਤ ਬਾਈ, ਠੀਕ ਹੈ। ਸੋ ਧਰਤੀ ਅਤੇ ਸੂਰਜ ਵਿਚਕਾਰ ਗੁਰੂਤਾਕਰਸ਼ਣ ਬਲ ਇੰਨਾ ਲਿਖ ਕੇ ਇਹ ਵਾਲਾ ਤੇ ਅੱਗੇ ਲਾ ਦੇਣਾ ਨਿਊਟਨ ਐਨ, ਕਿਉਂਕਿ ਬਲ ਦੀ ਇਕਾਈ ਜਿਹੜੀ ਹੈ ਉਹ ਨਿਊਟਨ ਹੁੰਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਦੋ ਸਵਾਲ ਪੰਦਰਵਾਂ ਤੇ ਸੋਲ੍ਹਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।